ਪੂਰੇ ਕਰ ਰਹੇ ਹਾਂ। ਅੱਜ ਆਪਾਂ ਬਲਾਕ ਸ਼ੁਰੂ ਕਰਤਾ। ਜਲਦੀ ਆਪਾਂ 10 ਕੁ ਦਿਨ ਦੇ ਵਿੱਚ ਵਿੱਚ ਨਵੀਂ ਬਿਲਡਿੰਗ ਦਾ ਵੀ ਨੀਂਹ ਪੱਥਰ ਰੱਖਾਂਗੇ। ਉਹ ਵੀ ਸਾਡੇ ਕੋਲ ਪੈਸੇ ਜਿਹੜੇ ਆ ਉਹ ਆ ਗਏ ਆ। ਅਸੀਂ ਸੋਚਿਆ ਸੀ ਕਿ ਪਹਿਲਾਂ ਵਰਕਿੰਗ ਜਿਹੜੀ ਸ਼ੁਰੂ ਹੋ ਜੇ ਤੇ ਨਾਲ ਹੀ ਅਸੀਂ ਇੱਥੇ ਬਲਾਕ ਦੀ ਬਿਲਡਿੰਗ ਜਿਹੜੀ ਉਹ ਬਣਾਵਾਂਗੇ। ਦੂਜਾ, ਅੱਜ ਦਾ ਦਿਨ ਜਿਹੜਾ ਮੇਰੇ ਵਾਸਤੇ ਹੋਰ ਵੀ, ਤੁਹਾਡੇ ਵਾਸਤੇ ਹੋਰ ਵੀ ਬਹੁਤ ਵਧੀਆ ਹੈ। ਮੇਰੇ ਨਾਲ PWD ਦੇ ਐਸਈ ਸਾਹਿਬ ਆਏ ਆ, ਐਕਸੀਅਨ ਸਾਹਿਬ ਆਏ ਆ, ਐਸਡੀਓ ਸਾਹਿਬ, ਜੇਈ ਸਾਹਿਬ ਸਾਰੇ ਆਏ ਆ। ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਨਗਰ ਰਮਦਾਸ ਦੇ ਵਿੱਚ ਇਹਦੀਆਂ ਚਾਰੇ ਸੜਕਾਂ ਦੇ ਉੱਤੇ ਅਜਨਾਲਾ ਰੋਡ, ਫਤਿਹਗੜ੍ਹ ਚੂੜੀਆਂ ਰੋਡ, ਡੇਰਾ ਰੋਡ ਤੇ ਜਿਹੜੀ ਆਪਣੀ ਕਮਾਲਪੁਰ ਰੋਡ ਤੇ ਜਾਂਦੀ, ਚਾਰ ਵੱਡੇ ਗੇਟ ਜਿਹੜੇ ਬਾਬਾ ਜੀ ਦੀ ਯਾਦ ਦੇ ਵਿੱਚ ਉਹ ਅੱਜ ਉਹਨਾਂ ਨੂੰ ਮੈਂ ਲਿਆਂਦਾ। ਹੁਣੇ ਅਸੀਂ ਜਗ੍ਹਾ ਦੇਖਣ ਚੱਲੇ ਹਾਂ। ਚਾਰ ਵੱਡੇ ਗੇਟ ਬਣਾਉਣੇ ਆਪਾਂ, ਜਦੋਂ ਕੋਈ ਰਮਦਾਸ ਆਵੇ ਉਹਨੂੰ ਪਤਾ ਲੱਗੇ ਕਿ ਵਾਕਿਆ ਯਾਰ ਬਾਬਾ ਬੁੱਢਾ ਸਾਹਿਬ ਜੀ ਦਾ ਇੱਕ ਘਰ ਹੈ। ਸੋ ਉਹਦੀ ਕਿਰਪਾ ਹੋਈ ਹੈ, ਉਹਦਾ ਪ੍ਰੋਜੈਕਟ ਬਣਾ ਕੇ ਸਾਰਾ ਕੁਝ ਲੈਣ ਦਾ, ਜਗ੍ਹਾ ਦੇਖਣ ਲੱਗੇ। ਹੁਣ ਜਗ੍ਹਾ ਦੇਖ ਕੇ ਜਲਦੀ ਉਹ ਅਸੀਂ ਮਤਲਬ ਇਹਦਾ ਮੀਂਹਾਂ ਤੋਂ ਬਾਅਦ ਉਹਨੂੰ ਗੇਟਾਂ ਨੂੰ ਮਤਲਬ ਜਿਹੜਾ ਸ਼ੁਰੂ ਕਰਾਂਗੇ। ਸੜਕਾਂ ਆਪਣੀਆਂ ਲਗਭਗ ਬਣ ਗਈਆਂ। ਇੱਕ ਸੜਕ ਜਿਹੜੀ ਆ ਉਹ ਬੜੀ ਇੰਪੋਰਟੈਂਟ ਆ ਤੁਹਾਡੇ, ਉਹ ਸੀਗੀ ਜਦੋਂ ਆਪਾਂ ਥੋਬੇ ਤੋਂ ਮਲਕਪੁਰਾ ਗਾੜੀ ਤੰਗਈ ਦਰਿਆ ਮੂਸਾ ਗਾੜੀ ਰੂੜੇਵਾਲ ਨੰਗਲ ਸੋਲ ਸਿੰਘੋਕੇ ਨਿੱਸੋਕੇ, ਇਹ ਜਿੰਨੇ ਪਿੰਡ ਆ, ਇਹ ਸੜਕ ਆ ਕੇ ਪਛੀਏ ਨਿਕਲ ਜਾਂਦੀ ਸੀਗੀ। ਇਹ ਸੜਕ ਦਾ ਬਹੁਤ ਮਤਲਬ ਉਹ ਟੁੱਟੀ ਵੀ ਆ ਤੇ ਛੋਟੀ ਵੀ ਆ। ਉਹਦੇ ਵਾਸਤੇ ਮੈਂ ਅਫਸਰਾਂ ਨੂੰ ਮੌਕੇ ਤੇ ਲੈ ਕੇ ਚੱਲਿਆ। ਉਹ ਵੀ ਇੱਕ ਪ੍ਰੋਜੈਕਟ ਜਿਹੜਾ ਅਸੀਂ ਸ਼ੁਰੂ ਕਰਨ ਲੱਗੇ। ਇਹ ਤੋਂ ਪਹਿਲਾਂ ਸਵੇਰੇ ਅਸੀਂ ਇੱਕ ਅੱਜ ਪਹਿਲਾਂ ਦੇਖ ਕੇ ਆਏ ਜਿਹੜਾ ਉਹ ਤਾਂ ਸਾਡਾ ਕੰਪਲੀਟ ਹੈ, ਉਹ ਮੀਂਹਾਂ ਤੋਂ ਬਾਅਦ ਉਹ ਵੀ ਸ਼ੁਰੂ ਹੋ ਜਾਊਗਾ। ਭਲੇ ਪਿੰਡ ਤੋਂ ਲੈ ਕੇ, ਭਲੇ ਪਿੰਡ ਤੋਂ ਕੋਟਲਾ, ਤੇੜੀ, ਧਾਰੀਵਾਲ, ਚਮਿਆਰੀ, ਚਮਿਆਰੀ ਤੋਂ ਭੂਰੇ ਗਿੱਲ, ਭਲਵਾਨ ਜੀ ਤੁਹਾਡੀ ਸੜਕ ਭੂਰੇ ਗਿੱਲ, ਹੜਰ, ਨਾਨੋਕੇ, ਸਧਾਰ ਤੇ ਸਧਾਰਾਂ ਤੋਂ ਲੈ ਕੇ ਥੋਬੇ ਤੱਕ, ਉਹ ਅਸੀਂ ਆ ਮੀਂਹਾਂ ਤੋਂ ਬਾਅਦ ਜਲਦੀ ਜਿਹੜੀ ਆ ਸ਼ੁਰੂ ਕਰ ਦੇਣ ਲੱਗੇ। ਉਹ ਵੀ ਸੜਕ ਬਹੁਤ ਖਰਾਬ ਸੀਗੀ, ਉਹਦਾ ਵੀ ਕਰਤਾ। ਇਸ ਸੜਕ ਦਾ ਵੀ ਅਸੀਂ ਕਰਦੇ ਜਾਣਿਆ। ਇਸ ਸਾਲ ਦੇ ਐਂਡ ਤੱਕ ਜਿੰਨੀਆਂ ਆਪਣੀਆਂ ਰੋਡ ਮੇਰੀ ਕੋਸ਼ਿਸ਼ ਹੈ ਕਿ ਸਭ ਸ਼ੁਰੂ ਹੋ ਜਾਣ, ਬਣਦਿਆਂ ਚਲੋ 5-6 ਮਹੀਨੇ ਲੱਗਦੇ ਆ। ਹੁਣ ਮੀਂਹ ਨੇ, ਮੀਂਹਾਂ ਤੋਂ ਬਾਅਦ ਅਸੀਂ ਬਣਾਵਾਂਗੇ। ਕੋਈ ਕੰਮ ਜਿਹੜਾ ਆਪਾਂ ਨਹੀਂ ਰਹਿਣ ਦੇਣਾ, ਜਿਹੜਾ ਮਤਲਬ ਅਧੂਰਾ ਹੋਵੇ, ਜਿਹੜਾ ਅਸੀਂ ਜੋ ਲੋਕਾਂ ਨਾਲ ਵਾਅਦਾ ਕਰਕੇ ਗਏ ਸੀਗੇ ਉਹ ਕਰੀਏ। ਇੱਕ ਮੈਂ ਸੀਐਮ ਸਾਹਿਬ ਕੋਲ ਉੱਦਾਂ ਪ੍ਰੋਮਿਸ ਲਿਆ, ਸ਼ਾਇਦ ਬਾਬਾ ਬੁੱਢਾ ਸਾਹਿਬ ਕਿਰਪਾ ਕਰ ਦੇਣਗੇ। ਉਹਨਾਂ ਨੂੰ ਮੈਂ ਇੱਕ ਵਾਰ ਕਿਹਾ ਸੀਗਾ ਕਿ ਸਾਨੂੰ ਰਮਦਾਸ ਦੇ ਵਿੱਚ ਮਾਰਕੀਟ ਕਮੇਟੀ ਵੀ ਜਿਹੜੀ ਉਹ ਇੱਕ ਦਿਓ, ਤੇ ਉਹ ਮੇਰੇ ਨਾਲ ਸਹਿਮਤ ਸੀਗੇ, ਕਹਿੰਦੇ ਕੋਈ ਨਹੀਂ ਆਪਾਂ ਧਾਲੀਵਾਲ ਸਾਹਿਬ ਕਰ ਲਾਂਗੇ ਤੇ ਤੁਸੀਂ ਬਲਾਕ ਪਹਿਲਾਂ ਸ਼ੁਰੂ ਕਰੋ। ਮੇਰਾ ਖਿਆਲ ਹੈ ਕਿ ਐਸੇ ਹੀ 5 ਸਾਲਾਂ ਦੇ ਵਿੱਚ ਵਿੱਚ ਆਪਾਂ ਮੁੱਖ ਮੰਤਰੀ ਸਾਹਿਬ ਕੋਲੋਂ ਆਪਣੀ ਮਾਰਕੀਟ ਕਮੇਟੀ ਰਮਦਾਸ ਜਿਹੜੀ ਆ, ਇਹ ਵੀ ਆਪਾਂ ਇੱਥੇ ਆਪਣੀ ਵੱਖਰੀ ਬਣਾਵਾਂਗੇ। ਆਪਾਂ ਵੱਖਰਾ, ਇਹ ਜਿਹੜਾ ਪਛੜਿਆ ਕਹਿ ਜਾਂਦਾ ਕਿ ਰਮਦਾਸ ਬੜੀ ਦੂਰ ਆ ਜੀ, ਜੋ ਜੋ ਚੀਜ਼ਾਂ ਅਜਨਾਲੇ 'ਚ ਹਰ ਚੀਜ਼ ਇੱਥੇ ਆਪਾਂ ਕਰ ਦੇਣੀ, ਹਰ ਤਰ੍ਹਾਂ ਦਾ ਦਫ਼ਤਰ, ਹਰ ਚੀਜ਼ ਜਿਹੜੀ ਆ ਇੱਥੇ ਆਪਾਂ ਕਰਾਂਗੇ। ਸੋ ਤੁਹਾਡਾ ਤੁਸੀਂ ਸਹਿਯੋਗ ਕਰਦੇ ਹੋ। ਬਸ ਮੈਂ ਜੋ ਤੁਹਾਨੂੰ ਕਹਿੰਦਾ ਹੁੰਦਾ, ਬਾਬਾ ਬੁੱਢਾ ਸਾਹਿਬ ਜੀ ਦੇ ਜਾ ਕੇ ਮੱਥਾ ਟੇਕਣਾ, ਉੱਥੇ ਵਿਕਾਸ ਦੀ ਅਰਦਾਸ ਕਰਨੀ ਹੈ, ਬਾਬਾ ਬੁੱਢਾ ਸਾਹਿਬ ਜੀ ਤੋਂ ਆਸ਼ੀਰਵਾਦ ਲੈਣਾ, ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਸਾਰੀ, ਉਹਦੀ ਕਿਰਪਾ ਨਾਲ ਆਪਾਂ ਸਾਰਾ ਕੁਝ ਕਰ ਰਹੇ। ਬਸ ਤੁਸੀਂ ਇੰਨੀ ਡਿਊਟੀ ਨਿਭਾਈ ਜਾਓ, ਬਾਕੀ ਮੇਰੀ ਸਾਰੀ ਡਿਊਟੀ ਆ ਕਿ ਆਪਾਂ ਕੋਈ ਕੰਮ ਜਿਹੜਾ ਆਪਣੇ ਇਲਾਕੇ ਦਾ ਨਹੀਂ ਰਹਿਣ ਦੇਣਾ। ਜਿਹੜੀਆਂ ਛੋਟੀਆਂ ਛੋਟੀਆਂ ਲਿੰਕ ਰੋਡਾਂ ਨੇ, ਉਹ ਤੁਸੀਂ ਪੜ੍ਹ ਹੀ ਲਿਆ, ਅਖਬਾਰਾਂ ਤੇ ਖਬਰਾਂ ਆ ਗਈਆਂ ਕਿ ਮੰਡੀ ਬੋਰਡ ਕੋਲ ਪੈਸੇ ਆ ਗਏ ਆ। ਉਹ ਛੋਟੀਆਂ ਲਿੰਕ ਰੋਡਾਂ ਨੇ, ਜਿੱਦਾਂ ਕੋਈ ਪੰਡੋਰੀ ਨੂੰ ਜਾਂਦੀ ਆ, ਕੋਈ ਕਿਸੇ ਪਾਸੇ ਜਾਂਦੀ ਆ, ਉਹ ਵੀ ਸਭ ਆਪਾਂ ਠੀਕ ਕਰ ਦੇਣੀਆਂ। ਪਰ ਜਿਹੜੀਆਂ ਮੇਨ ਰੋਡਾਂ, ਜਿਹੜੀਆਂ ਸਾਰੇ ਇਲਾਕੇ ਦੀਆਂ ਰੀੜ੍ਹ ਦੀ ਹੱਡੀ ਆ, ਉਹਨਾਂ ਨੂੰ ਬਣਾਉਣਾ ਇੱਕ ਵੱਡਾ ਕੰਮ ਸੀਗਾ। ਸੋ ਅੱਜ ਮਤਲਬ ਲਿਆਂਦੇ ਅਫਸਰ ਆਪਾਂ ਨਾਲ ਲਿਆਂਦੇ ਆ, ਐਸਸੀ ਸਾਹਿਬ ਨੂੰ ਮੈਂ ਨਾਲ ਲੈ ਕੇ ਆਇਆ, ਹੁਣੇ ਅਸੀਂ ਚੱਲੇ ਆ ਦੇਖਣ। ਸੋ ਸਭ ਤੋਂ ਪਹਿਲਾਂ ਅੱਜ ਜਿਹੜਾ ਅਰਦਾਸ ਕਰਨੀ ਆ ਤੁਸੀਂ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਚਾਰ ਵੱਡੇ ਇਤਿਹਾਸਕ ਗੇਟ ਜਿਹੜੇ ਆਪਾਂ ਲਾਵਾਂਗੇ, ਔਰ ਉਹ ਗੇਟ ਜਦੋਂ ਬਣ ਗਏ, ਤੁਹਾਡੇ ਚੋਂ ਕਿਸੇ ਨੇ ਦੇਖਿਆ ਹੋਣਾ, ਤੁਸੀਂ ਜਾਂਦੇ ਹੋਗੇ ਜੰਡਿਆਲਾ, ਸਾਡੇ PWD minister ETO ਸਾਹਿਬ ਨੇ ਜੰਡਿਆਲੇ ਦੇ ਵਿੱਚ 4-5 ਗੇਟ ਜਿਹੜੇ ਉਹ ਬਣਾਏ, ਸ਼ਾਇਦ ਬਹੁਤ ਸੋਹਣਾ ਲੱਗਦਾ। ਸੋ ਇੱਥੇ ਵੀ ਆਪਾਂ ਮਤਲਬ 4 ਗੇਟ ਜਿਹੜੇ ਉਹ ਬਣਾ ਰਹੇ। ਇਸ ਤੋਂ ਬਾਅਦ ਅਗਲੇ ਸਾਲ ਆਪਾਂ ਅਜਨਾਲੇ 'ਚ ਬਣਾਵਾਂਗੇ, ਪਰ ਐਤਕਾਂ ਹੀ ਪਹਿਲਾਂ ਰਮਦਾਸ ਦੇ ਵਿੱਚ ਜਿਹੜਾ ਬਣਾਵਾਂਗੇ। ਸੋ ਗਰਮੀ ਬਹੁਤ ਹੈ, ਤੁਸੀਂ ਗਰਮੀ 'ਚ ਆਏ ਹੋ, ਤੁਹਾਡਾ ਸਭ ਦਾ ਧੰਨਵਾਦ ਵੀ ਤੇ ਤੁਹਾਨੂੰ ਸਭ ਨੂੰ ਵਧਾਈਆਂ। ਔਰ ਆਪਣੇ ਬਲਾਕ ਦੇ ਕੰਮਾਂ ਲਈ ਤੁਸੀਂ ਇੱਥੇ ਆਇਆ ਕਰਨਾ, ਆਪਣੇ ਇਲਾਕੇ ਦੇ ਵਿਕਾਸ ਲਈ ਜੋ ਵੀ ਹੈ, ਜਸਬੀਰ ਕੌਰ ਨਵੀਂ BDO ਆਪਣੇ ਲੱਗੀ ਆ, ਜੋ ਵੀ ਕੰਮ ਕਾਰ ਹੈ ਇੱਥੇ ਹੁਣ ਤੁਹਾਡੇ ਵੱਖਰੇ, ਤੁਹਾਨੂੰ ਅਜਨਾਲੇ ਜਾਣ ਦੀ ਲੋੜ ਨਹੀਂ ਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।